ਜੀ ਟਾਈਮ ਹੋ ਗਿਆ ਗਿਆਰਾਂ ਦਸ, ਅੱਜ ਹੋ ਗਏ ਥੋੜੇ ਲੇਟ ਕਿਉਂਕਿ ਬਾਹਰ ਪੈ ਰਿਹਾ ਬਹੁਤ ਮੀਂਹ, ਬੱਦਲ ਇਦਾਂ ਗਰਜਦਾ। ਤੁਹਾਨੂੰ ਦਿਖਾਉਂਦੇ ਆ ਬਾਹਰਲਾ ਮੌਸਮ।
ਦੱਸਿਆ ਹੀ ਸੀਗਾ ਮੰਮੀ, ਹਨਾ?
ਹਾਂ ਚਲੋ ਬਲੌਗ ਸ਼ੁਰੂ ਕਰੋ ਪਹਿਲਾਂ।
ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਅੱਜ ਮੌਸਮ ਮੀਂਹ ਵਾਲਾ ਦੱਸਿਆ ਹੀ ਉਹਦਾ, ਜੇ ਮੀਂਹ ਪਊਗਾ ਤਾਂ ਹੀ ਉਹ ਲੋਕਾਂ ਦੀ ਖਾਂਸੀ, ਰੇਸ਼ਾ ਇੰਨੀ ਹੋਣੀ ਠੀਕ ਹੋਣੀ ਹੈ।
ਹਾਂ, ਖਾਂਸੀ, ਰੇਸ਼ਾ, ਜ਼ੁਕਾਮ ਠੀਕ ਹੋਣੀ ਆ। ਚਲੋ ਸਾਰਾ ਹੀ।
ਬਹੁਤ ਸਾਡੇ ਤਾਂ ਆਪ ਸਾਰੇ ਬਿਮਾਰ ਆ।
ਹਾਂ ਬਿਲਕੁਲ ਬਿਲਕੁਲ। ਇੱਧਰ ਲਓ ਜੀ, ਇੱਧਰ ਬਣ ਰਿਹਾ ਸਾਗ, ਤੜਕਾ, ਚਾਹ ਤੇ ਨਾਲ ਪਰੌਂਠੀਆਂ ਬਣਾ ਰਹੀ ਮਾਤਾ ਸਾਡੀ। ਤੇ ਚਲੋ ਆਜੋ ਤੁਹਾਨੂੰ ਬਾਹਰਲਾ ਮੌਸਮ ਦਿਖਾਉਂਦੇ ਆ ਕਿੱਦਾਂ ਦਾ ਆ। ਅੱਜ ਤਾਂ ਮੈਂ ਕਹਿੰਦਾ ਵੀ ਇਹ ਲੱਗਦਾ ਕਿ ਸਾਰਾ ਦਿਨ ਨਹੀਂ ਹਟਣਾ ਮੀਂਹ। ਕੋਈ
ਕਿੱਦਾਂ ਠੀਕ ਹੋਈ?
ਲੱਗਦਾ ਵੀ ਮੀਂਹ ਹਟੂ ਕਿ ਨਹੀਂ?
ਭਾਜੀ ਇੱਥੇ ਹੀ ਰਹਿਣਾ ਅੱਜ ਕੱਲ੍ਹ।
ਇੱਦਾਂ ਰਹਿਣਾ ਇਹ ਆ, ਸਾਰਾ ਦਿਨ ਇਹੀ ਲਿਖਿਆ ਨਾ। ਮੈਂ ਉਹੀ ਦੇਖਿਆ, ਮੈਂ ਕਿਹਾ ਬਾਹਰ ਦੇਖੀਏ ਯਾਰ ਮੌਸਮ ਕਿੱਦਾਂ ਦਾ ਆ। ਚਲ ਉਹ ਭਾਈ ਦੇਖੋ ਮੀਂਹ ਪੈ ਰਿਹਾ ਆ, ਬੰਦਾ ਦੁਕਾਨ ਤੇ ਜਾਣ ਤੋਂ ਖੜਾ ਨਾ, ਹਨਾ?
ਯਾਰ ਮੈਂ ਤਾਂ ਆਪ ਗੱਡੀ
ਕਿਹਦੀ ਵੇਟ ਕਰ?
ਸਕੂਲੇ ਚੱਲਾ ਫੀਸਾਂ ਜਮ੍ਹਾਂ ਕਰਾਉਣ।
ਅੱਛਾ, ਫੀਸ ਲਾਸਟ ਡੇਟ ਆ?
ਨਾ, ਉੱਦਾਂ ਤਾਂ ਹੈਗਾ ਤਿੰਨ ਤਰੀਕ ਤੱਕ ਰਿਜ਼ਲਟ ਆ, ਫੀਸਾਂ ਦੇ ਦਈਏ।
ਅੱਛਾ, ਉਦੋਂ ਦੇਣੀ ਪੈਣੀ ਫੀਸ ਭਰਾਵਾ, ਉਹਨਾਂ ਨੇ ਰਿਜ਼ਲਟ ਨਹੀਂ ਦੇ ਕੇ ਦਿਖਾਣਾ ਉਦੋਂ ਤੱਕ।
ਵੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ ਰੁਪਏ ਸਾਨੂੰ ਵੀ ਮਹਾਰਾਜ। ਦੇਖੋ ਸਕੂਲ ਵਾਲੇ ਕੀ ਕਹਿੰਦੇ ਆ ਇੱਧਰ, ਫੀਸ ਅਜੇ ਮਾਰਚ ਆ ਫਰਵਰੀ ਚੱਲਦਾ, ਕਹਿੰਦੇ ਮਾਰਚ ਦੀ ਜਮ੍ਹਾਂ ਕਰਾ ਦਿਓ।
ਹਾਂ, ਏਦਾਂ ਹੀ ਏਦਾਂ ਹੀ ਸਾਡੇ ਨਾਲ ਵੀ ਏਦਾਂ ਹੀ।
ਆਹ ਮਾਰਚ ਦੀ ਜਮ੍ਹਾਂ ਕਰਾ ਦਿਓ। ਚਲੋ ਜਾ ਕੇ ਆਓ ਫੇਰ ਹੁਣ। ਓਕੇ ਜੀ ਓਕੇ। ਉੱਪਰ ਜਾ ਕੇ ਤੁਹਾਨੂੰ ਦਿਖਾ ਕੇ ਆਈਏ ਮੌਸਮ। ਦੇਖੋ ਜੀ ਮੌਸਮ ਬਾਹਰਲਾ, ਆਹ ਮੀਂਹ ਦੇਖੋ ਕਿੱਦਾਂ ਪੈ ਰਿਹਾ ਜੀ। ਬਹੁਤ ਬਰੀਕ ਆ ਕਣੀ, ਦੀਦਾ ਨਹੀਂ ਹੈਗਾ ਉਦਾਂ, ਇੱਥੋਂ ਪਤਾ ਲੱਗਦਾ ਮੀਂਹ ਤੇਜ਼ ਆ। ਹੁਣ ਦੇਖੋ ਜੀ ਜਾਂ ਤਾਂ ਠੰਡ ਵਧੂਗੀ ਤੇ ਨਾਲ ਥੋੜ੍ਹੀ ਰੇਸ਼ਾ ਜ਼ੁਕਾਮ ਜਿਹੜੇ ਹੋਏ ਸਾਰਿਆਂ ਨੂੰ, ਇਹ ਸਾਰੇ ਠੀਕ ਹੋਣਗੇ। ਅੱਜ ਇੱਧਰ ਸਾਡੇ ਨਸ਼ੇੜੀ ਵੀ ਕੋਈ ਨਹੀਂ ਖੜਾ ਹੈਗਾ, ਉਹ ਸ਼ੈੱਡ ਥੱਲੇ ਖੜੇ ਸਾਰੇ ਹੀ ਲੁੱਕ ਕੇ। ਅੱਗੇ ਪੈਂਦਾ ਪਿਆ ਮੀਂਹ, ਉਹ ਸ਼ੈੱਡ ਥੱਲੇ ਲੁੱਕ ਕੇ ਖੜੇ ਆ ਸਾਰੇ। ਚਲੋ ਚੱਲਦੇ ਆ ਥੱਲੇ, ਕਰਦੇ ਆ ਨਾਸ਼ਤਾ ਤੇ ਕਰਦੇ ਆ ਜੀ ਨਾਸ਼ਤੇ ਦੇ ਨਾਲ ਅੱਜ ਦੇ ਬਲੌਗ ਦੀ ਫਿਰ ਸ਼ੁਰੂਆਤ। ਤੇ ਮੌਸਮ ਬਹੁਤ ਸ਼ਾਨਦਾਰ ਹੈ ਵੈਸੇ ਮੀਂਹ ਵਾਲਾ। ਚਲੋ ਚੱਲਦੇ ਆ ਥੱਲੇ ਜੀ। ਟਾਈਮ ਹੋ ਗਿਆ ਸਾਢੇ ਗਿਆਰਾਂ ਤੇ ਇੱਧਰ ਦਹੀਂ ਤੇ ਹੋ ਗਿਆ ਜੀ ਰੋਟੀ ਪਾਣੀ ਦਾ ਕੰਮ ਲੱਗਿਆ ਜੀ ਕਰਨ। ਹੁਣ ਆਪਾਂ ਖਾ ਪੀ ਕੇ।
ਮੈਂ ਤਾਂ ਬੱਤੀ ਨੇ ਐਸਾ ਕੰਮ ਖਰਾਬ ਕੀਤਾ, ਬੱਤੀ ਚਲ ਗਈ ਆ।
ਬੱਤੀ ਨੇ ਬਹੁਤ ਇੱਕ ਬੱਤੀ ਨੇ ਬਹੁਤ ਕੰਮ ਖਰਾਬ ਕੀਤਾ ਆ।
ਮੈਂ ਤਾਂ ਕੱਪੜੇ ਮਸ਼ੀਨ ਦੇ ਵਿੱਚ ਪਾਏ ਹੋਏ ਆ ਤੇ
ਆਹ ਇੱਕ ਬੱਤੀ ਨੇ ਬੜਾ ਕੰਮ ਖਰਾਬ ਕੀਤਾ, ਇੱਕ ਬਾਹਰ ਮੌਸਮ ਮੀਂਹ ਵਾਲਾ ਬੜਾ ਹੋਇਆ ਤੇ ਇੱਕ ਦੁਕਾਨ ਤੇ ਕੋਈ ਆ ਗਿਆ ਬੰਦਾ ਮਿਲਣ ਲਈ। ਓਏ ਇਹ ਚਲੋ ਰੋਟੀ ਖਾ ਕੇ ਫਟਾਫਟ ਚੱਲਦੇ ਆ।
ਹਾਂਜੀ, ਤੁਸੀਂ ਖਾਣੀ ਭੈਣ ਜੀ?
ਖਾ ਲਈ।
ਖਾ ਲਈ ਆ? ਓਕੇ ਜੀ, ਲੋ ਜੀ, ਪਲਕ ਨੇ ਤਾਂ ਖਾ ਲਈ ਆ ਤੇ ਆਪਾਂ ਖਾ ਕੇ ਫਿਰ ਚੱਲਦੇ ਆ ਦੁਕਾਨ ਤੇ।
ਹਮ ਦਹੀਂ ਲੈਣਾ।
ਓਕੇ ਜੀ, ਬਾਹਰਲਾ ਮੌਸਮ ਵੀ ਤੁਹਾਨੂੰ ਦਿਖਾਇਆ ਮੈਂ, ਉੱਪਰ ਕੋਠੇ ਜਾ ਕੇ ਦਿਖਾ ਕੇ ਆਇਆ, ਬਹੁਤ ਤੇਜ਼ ਮੀਂਹ ਪੈ ਰਿਹਾ ਸੀ ਅੱਜ ਉਦਾਂ।
ਹੁਣ ਬਾਰਾਂ ਵਜਣ ਲੱਗੇ ਆ। ਹੋਰ ਅੰਮਾ ਫੇ ਕਿੱਦਾਂ ਸਿੱਧੇ ਹੋਏ ਹੋ?
ਓਏ ਵਧੀਆ ਵਧੀਆ, ਠੀਕ ਆ। ਬਸ ਮੈਂ ਵੀ ਚੱਲੀ, ਬੱਤੀ ਹੈ ਨਹੀਂ, ਮਸ਼ੀਨ 'ਚ ਕੱਪੜੇ ਪਾਏ ਹੋਏ ਆ ਸੁਕਾਉਣ ਵਾਲੇ, ਬੱਤੀ ਨੇ ਬੜਾ ਦੁਖੀ ਕੀਤਾ ਪਿਆ ਆ।
ਹੋਰ ਰੋਟੀ ਖਾ ਲਈ ਆ?
ਰੋਟੀ ਪਾਣੀ ਖਾ ਲਿਆ, ਇਹ ਵੀ ਚੱਲ ਗਏ ਆ ਦੁਕਾਨ ਤੇ, ਤੇ ਹੁਣ ਥੋੜੇ ਜਿਹੇ ਕੱਪੜੇ ਸੁਕਾ ਲਏ ਸੀਗੇ, ਹੁਣ ਮੈਂ ਬੱਤੀ ਨੂੰ ਉਡੀਕਦੀ ਆ। ਮੈਂ ਕਿਹਾ ਬੱਤੀ ਹੈ, ਦੱਸੋ ਕੀ ਖਾਣਾ ਆ?
ਕੀ ਬਣਾਉਣਾ ਦੁਪਹਿਰੇ? ਆਲੂ ਫਿੰਗਰ।
ਯਾਰ ਕੀ ਹੈ, ਪਰਸੋਂ ਨੂੰ ਖਾ ਲਈਓ ਨਾ ਵਿਆਹ ਤੇ, ਪਰਸੋਂ ਆਪਾਂ ਪਾਰਟੀ ਤੇ ਜਾਣਾ ਹੀ ਆ, ਉੱਤੇ ਖਾ ਲਈਓ।
ਯਾਰ ਨਹੀਂ ਨਾ, ਘਰ ਘਰੇ ਬਣਾਓ
ਹੂੰ ਮੈਂ ਪਹਿਲਾਂ ਤਾਂ ਸੂਟ ਦੇਣਾ ਆ ਗੁੜੀਆ ਦਾ, ਤੈਨੂੰ ਪਤਾ ਉਹਨੇ ਲੈਣ ਆਉਣਾ ਆ ਸੂਟ,
ਕਿ।
ਉਹਨੇ ਦੋ ਵਜੇ ਆ ਜਾਣਾ ਵਾ।
ਠੀਕ ਆ? ਉਹਨੇ ਦੋ ਵਜੇ ਕੱਲੀਆਂ ਬਾਹਾਂ ਜੋੜਨ ਵਾਲੀਆਂ ਰਹਿੰਦੀਆਂ, ਲੇਡੀਆਂ ਲੂੜੀਆਂ ਸਭ ਕਰਤੀਆਂ ਮੈਂ।
ਆਹੋ, ਤਰਪਾਈ ਵੀ ਕਰਨੀ ਹੈ, ਉਹ ਕਰਨੀ ਆਹੋ।
ਹੂੰ ਤਰਪਾਈਆਂ ਕਰ ਲੈਣੀਆਂ ਆਪਾਂ।
ਚਲੋ ਠੀਕ ਆ।
ਕੱਪੜੇ ਪਾ ਕੇ ਆਨੀ ਆ, ਹੁਣ ਮੀਂਹ ਵੀ ਇੱਕ ਪੈਣ ਡਿਆ ਆ।
ਮੈਂ ਵੀ ਜਾਣਾ ਕੋਠੇ ਕਰਨ।
ਹਾਂ, ਨਾਤੀ ਆ ਨਾ, ਸਿਰ ਤੇ ਟੋਪੀ ਲੈਣੀ ਆ।
ਚਲੋ। ਯਾਰ ਲੈ ਲਓ।
ਯਾਰ ਨਹਾ ਕੇ ਹਵਾ ਲੱਗ ਜਾਂਦੀ ਆ ਫਿਰ, ਤੈਨੂੰ ਪਤਾ ਹੀ ਆ।
ਓਕਾ।
ਚਲੋ ਫਿਰ ਦੇਖਦੇ ਆ, ਦੁਪਹਿਰ ਦਾ ਪ੍ਰੋਗਰਾਮ ਦੇਖਦੇ ਆ ਕੀ ਬਣਦਾ ਹੈ।
ਓਕਾ।
ਹਰਮਨ ਨੇ ਵੀ ਆ ਜਾਣਾ ਪਰਸੋਂ ਨੂੰ।
ਯੈਸ।
ਕਹਿੰਦਾ ਸੀਗਾ, ਮੈਂ ਕਿਹਾ ਹਰਮਨ ਆ ਜਾਈ, ਆਪਾਂ ਤੇਈ ਤਰੀਕ ਨੂੰ ਪਾਰਟੀ ਫੰਕਸ਼ਨ ਤੇ ਜਾਣਾ ਆ। ਕਹਿੰਦਾ, ਮੈਂ ਕਿਹਾ ਤੂੰ ਤੇਈ ਨੂੰ ਵੀ ਆਣਾ ਆ।
ਦੱਸਿਆ ਥੋੜੀ ਆ ਆਪਾਂ ਤੇਈ ਤਰੀਕ ਨੂੰ ਵੀ ਜਾਣਾ ਆ।
ਮੈਂ ਦੱਸਿਆ ਉਹਨੂੰ ਰਾਤੀ, ਮੇਰਾ ਫੋਨ ਤੇ ਗੱਲ ਨਹੀਂ ਹੋਈ ਹੈ।
ਨਹੀਂ ਆ ਵਲੌਗ ਥੋੜੀ ਦੱਸਿਆ ਆਪਾਂ, ਵਲੌਗ ਥੋੜੀ ਦੱਸਿਆ।
ਲੋਕ ਕੀ ਦੱਸਿਆ?
ਦੱਸ ਦਿੰਨੇ ਆ ਵੀ ਤੇਈ ਨੂੰ ਵੀ ਜਾਣਾ ਆ, ਪਾਰਟੀ ਆ।
ਅੱਛਾ, ਤੇਈ ਨੂੰ ਆਉਣਾ ਉਹਨਾਂ ਨੇ, ਚੌਵੀ ਨੂੰ?
ਤੇ ਛੱਬੀ ਨੂੰ ਵੀ ਜਾਣਾ।
ਤੇ ਛੱਬੀ ਨੂੰ ਉਹਨੂੰ ਤੇ ਕਹਿੰਦਾ ਮੈਂ ਫਿਰ ਬਾਈ ਨੂੰ ਆ ਜਾਊਂਗਾ। ਮੈਂ ਕਿਹਾ ਆਪਾਂ ਚੱਲਾਂਗੇ ਇਕੱਠੇ। ਕਹਿੰਦਾ ਫਿਰ ਮੈਂ ਬਾਈ ਨੂੰ ਆ ਜਾਊਂਗਾ।
ਅੱਛਾ, ਬਾਈ ਨੂੰ ਆ ਜਾਊਗਾ, ਚਲੋ।
ਆਹੋ ਚਲੋ ਠੀਕ ਆ।
ਬਾਈ ਨੂੰ ਆਊਗਾ, ਨਾਲੇ ਗੀਜ਼ਰ ਵੀ ਠੀਕ ਕਰਨ ਵਾਲਾ ਆ ਨਾ, ਗੀਜ਼ਰ ਵੀ ਖਰਾਬ ਹੋਇਆ ਆ ਭਰਾਵਾ।
ਰਿਗਰੈਟ ਕਰਦਾ ਪਿਆ ਹਰਮਨ। ਨਹੀਂ, ਮੈਂ ਕਿਹਾ ਰਿਗਰੈਟ ਕਰਦਾ ਪਿਆ ਹਰਮਨ, ਉਹ ਵਿਆਹ ਛੱਡ ਕੇ ਉਹ ਵਾਲਾ ਸੋਲਾਂ ਵਾਲਾ।
ਸਹੀ ਗੱਲ ਵਾ, ਸਹੀ ਗੱਲ ਵਾ।
ਚਲੋ ਠੀਕ ਆ ਫਿਰ।
ਚਲੋ ਠੀਕ ਆ। ਵਾਹਿਗੁਰੂ ਜੀ।
ਇੱਧਰ ਸਾਢੇ ਸਾਢੇ ਦੋ ਢਾਈ ਹੋ ਗਏ ਤੇ ਇੱਧਰ ਬਣਨ ਲੱਗੇ ਗੋਭੀ ਵਾਲੇ ਪਕੌੜੇ, ਇੱਧਰ ਤਿਆਰੀ ਹੋ ਰਹੀ ਆ।
ਬਸ ਕੁਛ ਨੀ ਵੱਧ ਵੱਧ ਤੂੰ
ਇੱਧਰ ਆ ਬਹੁਤ ਬਿਜ਼ੀ ਹੈ ਜੀ ਅੱਜ, ਬੜੇ ਚਿਰ ਬਾਅਦ ਆਈ ਇਹ।
ਕਿੱਦਾਂ ਮੋਟੀ?
ਕੁਦਰਤੀ ਹੈ ਵੀ ਜਦੋਂ ਵੀ ਆਈ ਸੀ ਤਾਂ ਸਾਡਾ ਬਲੌਗ ਦਾ ਜਾਂ ਐਂਡ ਹੋ ਜਾਂਦਾ ਹੁੰਦਾ ਸੀਗਾ ਜਾਂ ਅਸੀਂ ਕੋਈ ਉਹ ਉਹ ਹੋਰ ਕੰਮ ਹੁੰਦਾ ਹੁੰਦਾ ਸੀਗਾ, ਤੇ ਅੱਜ ਲੱਗਾ ਬਣਾਉਣ ਦੇ ਨਾਲ ਹੀ ਆ ਗਈ ਅੰਦਰ। ਕਿੱਦਾਂ ਜੀ, ਕੀ ਹਾਲ ਆ?
ਠੀਕ ਆ ਭਾਜੀ, ਵਧੀਆ।
ਕਿੱਧਰ ਘੁੰਮਦੇ ਪਏ ਅੱਜ?
ਅੱਜ ਅਸੀਂ ਚੱਲੇ ਆ ਜੰਡਿਆਲੇ ਨੂੰ ਚੱਲੇ ਆ, ਜੰਡਿਆਲੇ ਹਵੇਲੀ ਨੀ ਤੇ ਉੱਥੇ ਜਾਣਾ ਆ, ਚਾਇਆ ਦਾ ਬਰਥਡੇ ਆ, ਉੱਧਰ ਜਾਣਾ ਆ ਅਸੀਂ।
ਆਹੋ, ਓਕੇ, ਚਲੋ ਠੀਕ ਠੀਕ ਠੀਕ।
ਦੋ ਮਿੰਟ ਵੇਟ ਕਰ, ਦੋ ਮਿੰਟ ਬਸ, ਮਾੜਾ ਜਿਹਾ ਇੱਕ ਟਿੱਚ ਬਟਨ ਰਹਿ ਗਿਆ।
ਕੋਈ ਨੀ, ਕੋਈ ਨੀ,
ਤੇ
ਪਾਣੀ ਪੂਣੀ ਪੀਣਾ ਕੁਝ?
ਕੋਈ ਨੀ, ਲਾ ਲਓ। ਨਹੀਂ ਨਹੀਂ।
ਸੂਟ ਤੇਰਾ ਹੋ ਰਿਹਾ ਇਹ ਹੈ ਨਾ?
ਹਾਂ
ਹਾਂ
ਹਾਂਜੀ, ਮੇਰਾ
ਬਈ ਦੇਖੋ, ਇੰਟਰਲੌਕ ਨਹੀਂ ਹੋਇਆ ਹੈਗਾ, ਥੋੜਾ ਹੋਇਆ, ਧਾਗਾ
ਠੀਕ ਠੀਕ।
ਬਾਅਦ ਚ ਕਰ ਲਾਂਗੇ।
ਨਿਕਲ ਗਿਆ ਮਸ਼ੀਨ ਦਾ।
ਇੰਟਰਲੌਕ ਬਾਅਦ ਚ ਕਰਾ ਲਈ, ਕੋਈ ਗੱਲ ਨਹੀਂ,
ਹੁਣ ਮੈਂ ਕਿਹਾ
ਹਾਂਜੀ, ਬਾਅਦ ਚ ਕਰ
ਘਰ ਦਾ ਹੀ ਹੈ ਕਿਹੜਾ।
ਲੈ ਆਈ, ਨਾਲੇ ਉਹਦੀ ਇਲਾਸਟਿਕ ਠੀਕ ਕਰ ਦੂੰਗੀ ਤੇ ਨਾਲੇ ਨਾ ਇੰਟਰਲੌਕ ਕਰ ਦੂੰਗੀ।
ਹਾਂ ਚਲੋ,
ਠੀਕ ਠੀਕ, ਕੋਈ ਗੱਲ ਨਹੀਂ, ਬਾਅਦ ਚ ਕਰ ਲਾਂਗੇ।
ਤੇ ਇਹ ਆ ਵੀ ਤਿਆਰ ਹੋ ਗਿਆ, ਡੋਰੀ ਲਾ ਦਿੰਦੇ ਆ।
ਤੇ ਇੱਧਰ ਤਿਆਰੀਆਂ ਹੋ ਰਹੀਆਂ ਜੀ ਗੋਭੀ ਵਾਲੇ ਪਕੌੜੇ ਦੀਆਂ। ਮੌਸਮ ਅੱਜ ਹੈਗਾ ਆ ਮੀਂਹ ਵਾਲਾ ਤੇ ਕਹਿੰਦੇ ਪਕੌੜੇ ਖਾਣੇ ਆ।
ਡੋਰੀ ਤਾਂ ਲਾ ਦਿੰਦੇ ਆ।
ਹੁਣ ਤੇਰੇ ਕੋਲ ਟਾਈਮ ਹੈ ਨਹੀਂ, ਨਹੀਂ ਤੇ ਪਕੌੜੇ ਖਵਾ ਕੇ ਭੇਜਣੇ ਤੈਨੂੰ ਵੀ, ਪਕੌੜੇ ਲੱਗੇ ਬਣਾਉਣ ਅਸੀਂ।
ਨਹੀਂ, ਕੋਈ ਨਹੀਂ, ਹੁਣ ਤੁਸੀਂ ਖਾਓ।
ਅਸੀਂ ਤਾਂ ਖਾਣੇ ਹੀ ਆ, ਅਸੀਂ ਤਾਂ ਖਾਣੇ ਹੀ ਆ।
ਜਾਣਾ ਆ ਹੁਣ। ਮੈਂ ਫੇਰ ਖਾਊਂਗੀ
ਆਹ
ਇਹਨੇ ਤੁਹਾਡੇ ਪਕੌੜੇ ਖਾਣੇ, ਅਗਲੀ ਵੰਡਾ ਖਾਂਦੀ ਆ,
ਅਠਾਈ ਤਰੀਕ ਤੋਂ ਬਾਅਦ।
ਇਹ ਵੀ ਗੱਲ ਸਹੀ ਆ।
ਤੁਸੀਂ ਆਪਣੇ ਪਕੌੜੇ ਲੈ ਕੇ ਬੈਠੇ ਆਰਾਮ ਨਾਲ।
ਅਠਾਈ ਤਰੀਕ ਤੋਂ ਬਾਅਦ।
ਚਲੋ ਅਠਾਈ ਤੋਂ ਬਾਅਦ ਸਹੀ।
ਮੰਮੀ ਨੂੰ।
ਚਲੋ ਚਲੋ ਕਰੋ ਫੇਰ ਕੰਮ। ਆ ਵੀ ਮੈਂ ਮਾੜਾ ਜਿਹਾ ਜਾਇਆ ਮੈਂ ਬਾਜ਼ਾਰ, ਸਮਾਨ ਲਿਆ ਲਵਾਂ ਜਿਹੜਾ ਤੈਨੂੰ ਲਿਆਉਣ ਵਾਲਾ।
ਹੂੰ
ਚੱਲ ਠੀਕ, ਮੈਂ ਆਇਆ ਫਿਰ ਲੈ ਕੇ। ਕਰਤਾ ਸ਼੍ਰੀ ਗਣੇਸ਼ ਪਹਿਲਾ ਬੈਂਗਣ ਵਾਲਾ ਪਕੌੜਾ।
ਪਸੰਦ ਨੇ।
ਆ ਲਓ ਜੀ।
ਇਹਨਾਂ ਨੂੰ ਬਹੁਤ ਪਸੰਦ ਆ।
ਬੈਂਗਣ ਵਾਲੇ ਮੈਨੂੰ ਬਹੁਤ ਪਸੰਦ ਆ। ਮੈਂ ਜ਼ਿਆਦਾ ਆਹ ਡੈਡੀ ਵੀ ਬਹੁਤ ਖਾਂਦੇ ਸੀ ਬੈਂਗਣ ਵਾਲੇ, ਮੈਨੂੰ ਵੀ ਬੈਂਗਣ ਵਾਲੇ ਬੈਂਗਣ ਵਾਲੇ ਜ਼ਿਆਦਾ ਪਸੰਦ ਆ ਮੈਨੂੰ ਵੀ।
ਡੈਡੀ ਵੀ ਬਹੁਤ ਪਸੰਦ ਨੇ, ਡੈਡੀ ਜੀ ਬਹੁਤ ਖਾਂਦੇ ਹੁੰਦੇ। ਤੁਹਾਨੂੰ ਬਹੁਤ ਪਸੰਦ ਆ, ਹੋਰ ਕੋਈ ਨਹੀਂ ਖਾਂਦਾ ਹੈਗਾ।
ਆਹ
ਅੱਗੇ ਬਹੁਤ ਬਣਾਉਂਦੇ ਹੁੰਦੇ ਸੀ ਆਪਾਂ ਹਨਾ, ਤੇ ਆਪਾਂ ਬੰਦ ਕਰਤੇ।
ਹਾਂ, ਆਪਾਂ ਬਣਾਈ ਦੇ ਜ਼ਿਆਦਾ ਬੈਂਗਣ ਵਾਲੇ ਹੁੰਦੇ ਸੀਗੇ, ਕਿਉਂਕਿ ਬੈਂਗਣ ਵਾਲੇ ਮੈਨੂੰ ਵੀ ਪਸੰਦ ਸੀਗੇ, ਡੈਡੀ ਨੂੰ ਵੀ ਪਸੰਦ ਸੀਗੇ।
ਹਾਂ,
ਅਸੀਂ ਸਾਰੇ ਖਾਂਦੇ ਬੈਂਗਣ ਵਾਲੇ ਜੀ, ਖੁਸ਼ ਹੋ ਕੇ ਖਾਈਦੇ ਸੀਗੇ। ਲਓ ਜੀ, ਇਹ ਤਾਂ ਜਦੋਂ ਬਾਹਰ ਆਣੇ ਨਾਲ ਦੀ ਨਾਲ ਸ਼ੁਰੂ ਕਰ ਦੇਣੇ ਖਾਣੇ। ਤੇ ਇਹ ਗੋਭੀ ਵਾਲੇ ਨਿਆਣਿਆਂ ਨੇ ਖਾਣੇ ਆ ਜ਼ਿਆਦਾ, ਉਹ ਖੁਸ਼ ਹੋ ਗਏ।
ਇਹਨਾਂ ਨੂੰ ਮਸਾਲਾ ਲਾ ਕੇ ਰੱਖਿਆ ਹੋਇਆ
ਹਾਂ, ਜ਼ਿਆਦਾ ਖੁਸ਼ ਹੋ ਗਏ ਨਿਆਣੇ ਖਾਂਦੇ ਆ ਉਹ।
ਹੋਰ ਕੀ।
ਹਾਂ ਚਲੋ, ਤੇ ਹਾਂਜੀ ਤੁਸੀਂ ਹੁਣ ਲਸਣ, ਇੱਧਰ ਲਸਣ ਦਾ ਕੰਮ ਹੋ ਰਿਹਾ।
ਹੂੰ, ਮੈਂ ਤਾਂ ਕਰਦੇ ਆ।
ਤੇ ਇੱਧਰ ਦੇਖੋ ਦੋਨੋਂ ਜਣੀਆਂ ਬੈਠੀਆਂ ਆਪਣੇ ਫੋਨਾਂ ਦੇ ਨਾਲ ਲੱਗੀਆਂ ਆ। ਹਾਂਜੀ ਕਿੱਦਾਂ ਜੀ? ਵਧੀਆ। ਹਾਂਜੀ ਤੁਸੀਂ ਭੈਣ ਜੀ ਕੀ ਕਰੀ ਜਾਂਦੇ?
ਵਧੀਆ।
ਪੇਪਰ ਕਾਹਦਾ ਕੱਲ ਨੂੰ?
ਪੰਜਾਬੀ।
ਕੱਲ ਤੇ ਪੜ੍ਹਨਾ ਨਹੀਂ?
ਪੰਜਾਬੀ ਆ।
ਪੰਜਾਬੀ 'ਚ ਹਿੰਦੀ ਵਾੜ ਦੇਣੀ ਤੂੰ?
ਹੈ?
ਪੰਜਾਬੀ 'ਚ ਹਿੰਦੀ ਨਹੀਂ ਵਾੜਨੀ ਐਤਕੀ?
ਹੋ ਪੰਜਾਬੀ ਆਪਣੀ ਸ਼ਕਲ।
ਆ ਹਿੰਦੀ ਨਹੀਂ ਵਾੜਨੀ ਹੈਗੀ ਐਤਕੀ। ਲਓ ਜੀ, ਇੱਧਰ ਸਾਰੇ ਜਣੇ ਕਹਿਣਾ ਆਪਾਂ ਦੇਖ ਰਹੇ ਹਾਂ ਜੀ ਅੱਜ ਮੈਚ, ਇੰਡੀਆ ਦਾ ਲੱਗਾ ਮੈਚ ਬੰਗਲਾਦੇਸ਼ ਨਾਲ,
में शुभमन गिल, सेकंड में रोहित शर्मा। एक सरप्राइज बाउंसर भी डाल सकते हैं मोहम्मद शमी को, नए आए हैं अभी।
ਛੱਬੀਆਂ ਦੇ ਤਿੰਨ ਆਊਟ। ਲਓ ਜੀ, ਛੱਬੀਆਂ ਦੇ ਤਿੰਨ ਆਊਟ। ਚਲੋ ਬਾਕੀ ਪਕੌੜੇ ਖਾਣ ਲੱਗੇ, ਫਿਰ ਬਣਾਉਂਦੇ ਆ ਬਲੌਗ ਜੀ।
वो जब वापस आते हैं।
ਤੇ ਫਿਰ ਪਲਕ ਨੇ ਜਾਣਾ ਟਿਊਸ਼ਨ ਤੇ ਅੱਜ ਨਾ।
ਹਾਂ,
ਹਾਂ, ਮੈਂ ਕਿਹਾ ਪੰਜਾਬੀ 'ਚ ਹਿੰਦੀ ਨਾ ਵਾੜੀ ਹੁਣ, ਹਿੰਦੀ 'ਚ ਪੰਜਾਬੀ ਨਾ ਵਾੜੀ ਐਤਕੀ, ਨਹੀਂ ਤਾਂ ਤੇਰਾ ਇਹੀ ਕੰਮ ਹੁੰਦਾ ਹਰ ਵਾਰੀ, ਪੰਜਾਬੀ 'ਚ ਹਿੰਦੀ ਤੇ ਹਿੰਦੀ 'ਚ ਪੰਜਾਬੀ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਪਕੌੜੇ ਖਾਣ ਲੱਗੇ ਹੁਣ।
ਖਾਓ ਖਾਓ।
ਹਾਂਜੀ ਕਿੱਦਾਂ ਜੀ, ਖਾ ਰਹੇ ਹੋ?
ਬਹੁਤ ਵਧੀਆ। ਯੈਸ।
ਕੈਸੇ ਬਣੇ ਹੈ?
ਅੱਛੇ ਗੁੱਬੇ ਦੂਜੇ ਬਣਾਏ ਬ੍ਰੈਡ ਵਾਲੇ।
ਬ੍ਰੈਡ ਵਾਲੇ?
ਬਣਵਾਏ।
ਹਾਂ, ਇਹਨੇ ਖਾ ਕੇ ਜੀ ਚਾਰ ਵਜੇ ਜਾਣਾ ਟਿਊਸ਼ਨ ਤੇ, ਤੇ ਅਸੀਂ ਖਾਵਾਂਗੇ ਸਾਰੇ ਜਣੇ ਫਿਰ ਬਾਅਦ ਵਿੱਚ। ਹਾਂਜੀ ਸਵਾਦ ਬਣੇ ਆ ਕਹਿੰਦੀ।
ਬ੍ਰੈਡ ਵਾਲੇ ਮੰਗਦੀ ਆ।
ਬ੍ਰੈਡ ਹੈਗੀ ਆ ਕਿ ਲਿਆਉਣੀ ਆ?
ਹਾਂ ਹਾਂ, ਨਹੀਂ
ਅੱਛਾ, okay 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 okay.
ਲਿਆਂਦੀ ਨੀ ਉਦੋਂ ਤੋਂ ਪਰਸੋਂ ਕੀ ਕਾਹਦੇ ਵਾਸਤੇ ਲਿਆਂਦੀ ਸੀਗੀ?
ਚਲੋ ਦਿਓ ਬਣਾ ਕੇ ਉਹਨੂੰ ਫਿਰ, ਤੇ ਉਹਨੂੰ ਛੱਡ ਕੇ ਆਉਂਗਾ ਨਾ, ਫਿਰ ਮੈਂ ਵਾਪਸੀ ਆ ਕੇ ਆਪਾਂ ਸਾਰੇ ਬਹਿ ਇਕੱਠੇ ਖਾਂਦੇ ਆ।
ਮੈਂ ਕਾਹਦੇ ਵਾਸਤੇ?
ਬਸ ਮੈਂ ਬਸ ਚਾਹ ਬਣਾਣੀ ਆ।
ਹਾਂ ਬਸ ਫਿਰ ਆਪਾਂ ਇਕੱਠੇ ਖਾਵਾਂਗੇ ਬਹਿ ਕੇ। ਚਲੋ ਇਹ ਖਾ ਕੇ ਛੱਡ ਕੇ ਆਉਣਾ ਇਹਨੂੰ ਮੈਂ ਟਿਊਸ਼ਨ ਤੇ।
ਕਿੰਨਾ ਟਾਈਮ ਹੋਇਆ?
ਅਜੇ ਤਿੰਨ ਪੱਚੀ ਹੋਏ ਆ,
ਆਹੋ, ਇਹਨੇ ਪੌਣੇ ਕੁ ਚਾਰ ਜਾਣਾ ਆ।
ਬਥੇਰਾ ਟਾਈਮ ਆ, ਪੌਣੇ ਕੁ ਚਾਰ, ਚਾਰ ਤਿੰਨ ਪੰਜਾਹ ਤੇ ਜਾਣਾ ਇਹਨੇ।
ਕਿੱਦਾਂ ਲੱਗਦੇ ਆ ਨਾ।
ਆ ਬਹੁਤ ਸੋਹਣੇ ਲੱਗਦੇ ਆ। ਚਲੋ
ਆਇਆ ਹੀ ਕਿਤੇ ਰਸਤੇ 'ਚ। ਕੋਈ ਨਾ, ਹੁਣ ਨਿੱਕੀ ਜਿਹੀ ਅੱਧਾ ਕਿਲੋ ਦੀ ਬੋਤਲ ਸੀ।
ਹਾਂਜੀ ਕਿੱਦਾਂ ਜੀ, ਚਲੀਏ? ਖਾ ਲਏ? ਅੱਛਾ ਇਹ ਤੁਸੀਂ ਬਣਾਓ ਚਾਹ ਚੂ ਫਿਰ ਹੈਂ, ਤੇ ਹੋ ਵੇਲੇ ਤੇ ਫਿਰ ਮੈਂ ਆਉਣਾ ਇਹਨੂੰ ਛੱਡ ਕੇ, ਹੋਰ ਟਿਊਸ਼ਨ ਛੱਡ ਕੇ ਆਉਣਾ ਇਹਨੂੰ, ਫਿਰ ਆਪਾਂ ਆ ਕੇ ਖਾਂਦੇ ਆ।
ਹਾਂ, ਆਉਂਦੇ ਤੇ ਖਾਂਦੇ ਆ ਕੇ ਰੋਟੀ।
ਦੀਦੀ ਫੋਨ ਲਾ ਦੂੰਗੇ।
ਲਾ ਦੇਣਗੇ ਲਾ ਦੇਣਗੇ, ਲਾ ਦੂਗੇ ਲਾ ਦੂਗੇ।
ਚਲੋ ਜੀ, ਤੁਸੀਂ ਸਾਰੇ ਇੱਦਾਂ ਬੈਠੇ ਆ ਹੈ ਵੇਟ ਕਰ ਰਹੇ ਵੇਟ।
ਹੋਰ ਤੁਹਾਨੂੰ ਦੇਖਦੇ ਆ।
ਬੱਤੀ ਗਈ ਆ ਨਾ? ਹਾਂ, ਬੱਤੀ ਗਈ ਹੋਈ ਆ, ਤਾਈਓ ਲਾਈਟ ਘੱਟ ਆ।
ਹਾਂ,
ਚਲੋ ਲਓ ਜੀ, ਹੁਣ ਚਾਹ ਦੇ ਨਾਲ ਖਾਂਦੇ ਆ ਜੀ ਪਕੌੜੇ ਤੇ ਫਿਰ ਕਰਦੇ ਆ ਜੀ ਬਾਕੀ ਦੇ ਕੰਮ ਆਪਣੇ।
ਆਹ ਜਸਮਾ ਬੈਂਗਣ ਵਾਲਾ ਦਵਾਂ?
ਉੱਦਾਂ ਆਪਾਂ ਦੁਪਹਿਰ ਨੂੰ ਰੋਟੀ ਮਿਸ ਕਰੀ ਦੀ ਆ, ਪਰ ਅੱਜ ਖਾ ਲੈਣੀ ਆ।
ਪਰ ਪਤਾ ਕੀ, ਪੱਲੂ ਅੱਜ ਮੰਗਦੀ ਸੀ, ਕਹਿੰਦੀ ਬੈਂਗਣ ਵਾਲੇ ਪਕੌੜੇ ਦੋ ਬਣਾ।
ਹਾਂ ਹੂੰ ਲਓ ਜੀ, ਲਓ ਮਜ਼ਾ।
ਮੰਮੀ ਆ ਲਓ, ਲੈ ਲਿਓ। ਤੇ ਜੁੱਬਲ ਦਵਾਂ ਬੈਂਗਣ ਵਾਲਾ? ਬ੍ਰੈਡ ਪੀਸ ਦਵਾਂ?
ਇੱਕ ਦੇ ਦੋ ਬ੍ਰੈਡ।
ਮੈਨੂੰ ਵੀ ਬ੍ਰੈਡ ਪੀਸ ਇੱਕੋ ਹੀ ਪਾਈ, ਬਾਕੀ ਬੈਂਗਣ ਵਾਲੇ ਇਕੱਲੇ। ਚਲੋ ਪਾ ਦਿਓ, ਫਿਰ ਖਾਂਦੇ ਆ।
ਦੇਖੋ ਜੀ, ਸ਼ਾਮ ਦੇ ਸਾਢੇ ਚਾਰ ਹੋ ਗਏ ਆ ਤੇ ਕੱਪੜਾ ਕੋਈ ਨਹੀਂ ਸੁੱਕਿਆ ਹੈਗਾ। ਤੇ ਇੱਧਰ ਮੌਸਮ ਦੇਖ ਸਕਦੇ ਆ, ਫੇਰ ਬਹੁਤ ਬੱਦਲ ਹੋਇਆ ਆ, ਲੱਗਦਾ ਰਾਤ ਨੂੰ ਮੀਂਹ ਆਊਗਾ। ਲਓ ਜੀ, ਕੱਪੜੇ ਸਾਡੇ ਏਦਾਂ ਹੀ ਹਲੇ ਪਏ ਆ, ਹੁਣ ਇਹਨਾਂ ਨੂੰ ਚੱਕ ਕੇ ਅੰਦਰ ਪਾਉਨੇ ਆ ਕੱਪੜਿਆਂ ਨੂੰ। ਹਵਾ ਇੰਨੀ ਠੰਡੀ ਚੱਲਦੀ ਆ ਨਾ, ਦੇਖ ਸਕਦੇ ਆ ਬਹੁਤ ਸੋਹਣਾ ਮੌਸਮ ਆ ਉਹਦਾ, ਹਨਾ?
ਹਾਂ, ਉੱਦਾਂ ਸੋਹਣਾ ਆ ਮੌਸਮ, ਉੱਦਾਂ ਸੋਹਣਾ ਆ ਮੌਸਮ, ਠੰਡ ਨਹੀਂ ਲੱਗਦੀ ਹੈਗੀ।
ਹੈ ਹਾਂ, ਆ ਸਵੇਰੇ ਸਾਰਾ ਹੀ ਇੱਥੋਂ ਧੋ ਗਏ ਹਨਾ, ਸਾਰੇ ਸਾਫ਼ ਹੋ ਗਿਆ ਨਾ ਮੀਂਹ ਦੇ ਨਾਲ, ਸਾਫ਼ ਹੋ ਗਿਆ।
ਹਵਾ ਚੱਲਦੀ। ਆਹੋ, ਇੱਥੋਂ ਸਾਫ਼ ਹੋ ਗਿਆ ਹਨਾ, ਸਵੇਰੇ ਉਹ ਸੀਗਾ ਮਿੱਟੀ ਮਿੱਟੀ।
ਹੂੰ, ਫੇਰ ਕਣੀਆਂ ਸ਼ੁਰੂ ਹੋ ਗਈਆਂ ਆ ਨਾ।
ਹਾਂ, ਵਿਚਾਰੇ ਕੁੱਤਿਆਂ ਦੀ ਲੜਾਈ ਗਿੱਲੀ ਹੋ ਗਈ।
ਹੂੰ, ਬੜਾ ਗੰਦ ਪਾਉਂਦੇ ਆ। ਗੱਡੀ ਵੀ ਧੋਤੀ ਗਈ, ਪਰ ਗੱਡੀ ਤਾਂ ਆਪਾਂ ਉਦੋਂ ਧਵਾਈ ਸੀਗੀ।
ਆਹੋ, ਗੱਡੀ ਸਾਫ਼ ਹੋਈ ਹੈ।
ਸਵੇਰੇ ਨਾ ਮੀਂਹ ਪੈਂਦਾ ਹੋਵੇ, ਪਲਕ ਨੇ ਜਾਣਾ ਸਕੂਲ।
ਗੱਡੀ ਹੁਣ ਸੋਹਣੀ ਲੱਗਦੀ ਹੈ ਨਾ ਸਾਫ਼ ਸਾਫ਼।
ਹਾਂ, ਧੋ ਹੋ ਜਾ, ਪਰ ਮਿੱਟੀ ਨਾ ਭਰ ਜਾਂਦੀ, ਜਗ੍ਹਾ ਹੈ ਨਹੀਂ ਨਾ ਅੰਦਰ ਖੜੀ ਕਰਨੇ ਨੂੰ ਕਿਤੇ ਆਪਣੇ।
ਹਾਂ, ਮੀਂਹ ਤੇਜ਼ ਹੋ ਗਿਆ।
ਚਲੋ ਚਲ ਆਜੋ, ਚਾ ਸਾਂਭ ਲਈਏ ਕੱਪੜੇ, ਫਿਰ ਕੱਪੜੇ ਪਾ ਲਈਏ ਅੰਦਰ।
ਹਾਂ, ਛੇ ਵਜੇ ਗਿਆ।
ਹੈ ਅੰਦਰ ਹੋ ਜਾ ਫਿਰ, ਇੱਧਰ ਕੋਲ ਲੱਗੇ ਹੋਇਆ ਤੈਨੂੰ, ਪਾਗਲ ਆ ਤੂੰ।
ਹਾਂ,
ਚਲੋ ਜੀ, ਮੌਸਮ ਬਹੁਤ ਸੋਹਣਾ ਆ,
ਮੈਂ ਸੋਹਣਾ ਵਧੀਆ ਲੱਗਦਾ।
ਸਾਂਭ ਲਈਏ ਕੱਪੜੇ ਕੁਪੜੇ। ਤੇ ਇੱਧਰ ਸਟੈਂਡ ਤੇ ਵੀ ਬੜੇ ਆ ਪਾਏ ਹੋਏ।
ਬਸ ਇੱਧਰ ਨੂੰ ਆ ਜਾਓ।
ਇਹਨਾਂ ਨੂੰ ਹੁਣ ਅੰਦਰ ਚੱਕ ਕੇ ਕੱਪੜਿਆਂ ਨੂੰ ਪਾਉਂਦੇ ਆ, ਸਾਂਭ ਕੇ ਫਿਰ ਚੱਲਦੇ ਆ ਥੱਲੇ, ਫਿਰ ਬਣਾਉਂਦੇ ਆ ਦਾਲ ਸਬਜ਼ੀ। ਕੀ ਬਣਾਉਂਦੇ ਆ ਸ਼ਾਮ ਲਈ? ਅੱਜ ਬਣਾਵਾਂਗੇ ਭੜਥਾ। ਕੀ ਕਹਿੰਨੀ ਆ?
ਮੈਂ ਕਿਹਾ ਇੱਧਰ ਨੂੰ ਆ ਜਾਓ, ਹਵਾ ਨਾ ਲਵਾ ਲਿਓ।
ਆਹੋ,
ਹੁਣ ਸੱਤ ਵੱਜ ਚੱਲੇ ਆ ਤੇ ਇਧਰ ਮੰਮਾ ਕੀ ਕਰਦੇ ਹੋ?
ਮੈਂ ਭੜਥਾ ਬਣਾਉਣ ਲੱਗੀ ਆ ਅੱਜ।
ਮੰਮਾ ਲੱਗੇ ਭੜਥਾ ਬਣਾਉਣ।
ਬੈਂਗਣ ਅੰਦਰ ਭੁੰਨ ਕੇ ਰੱਖ ਤੇ ਦਿਖਾਓ।
ਹੂੰ ਆ ਇਧਰ ਟਮਾਟਰ, ਇਧਰ ਬੈਂਗਣ।
ਕਰਦੇ ਕਰਦੀ ਪਈ ਆ, ਬੈਂਗਣ ਤੇ ਰੱਖ ਦਿੱਤੇ।
ਯੈਸ, ਹੁਣ ਬਣਾਉਣਾ ਭੜਥਾ।
ਤੂੰ ਤਾਂ ਖਾਣਾ ਨਹੀਂ। ਪਾ ਦਵਾਂ ਸਵੇਰੇ ਗੋਭੀ ਵਾਲੀ ਪਰੌਂਠੀ ਸਕੂਲੇ? ਇੱਕ ਇੱਕ ਪਾ ਦਿੰਦੀ, ਖਾਣੀ ਖਾ ਲਈ, ਨਾ ਖਾਣੀ ਨਾ।
ਯਾਰ ਨਹੀਂ ਪਸੰਦ।
ਨਾਲੇ
ਯਾਰ ਮੰਮੀ ਤੁਸੀਂ ਪਾਣੀ ਆ, ਮੈਂ ਨਹੀਂ ਖਾਣੀ ਹੈਗੀ, ਮੈਨੂੰ ਪਤਾ ਆ।
ਨਾਲੇ ਆਪਣਾ ਟਿਫਨ ਲਿਆਈ ਸਕੂਲੋਂ ਜਿਹੜਾ ਕੱਲ ਦਾ ਛੱਡ ਕੇ ਆਈ ਆ ਨਾ।
ਹਾਂ ਮੈਨੂੰ ਪਤਾ, ਪਰ ਮੈਂ ਉਦਾਂ ਕਹਿੰਦੀ ਆ ਨਾ, ਮੈਂ ਖਾਣੀ ਨਹੀਂ ਹੈਗੀ ਤੇ ਤੁਹਾਨੂੰ ਵੀ ਪਤਾ ਆ।
ਚਲ ਖਾ ਲਈ ਤਾਂ ਸਕੂਲੇ।
ਯਾਰ ਨਹੀਂ ਸਵਾਦ ਲੱਗਦੀ ਸਕੂਲੇ ਠੰਡੀ, ਸੱਚੀ ਨਹੀਂ ਸਵਾਦ ਲੱਗਦੀ ਠੰਡੀ ਠੰਡੀ ਜਿਹੀ ਰੋਟੀ। ਗਰਮ ਗਰਮ ਖਾਣ ਦਾ ਮਜ਼ਾ ਆਉਂਦਾ ਹੁੰਦਾ। ਤੁਸੀਂ ਰਹਿਣ ਤੋਂ, ਮੈਂ ਕੁਛ ਨਹੀਂ ਲੈ ਕੇ ਜਾਣਾ ਕੱਲ੍ਹ ਸਕੂਲੇ।
ਕਦੀ ਇੱਦਾਂ ਦਾ ਟਾਈਮ ਆਣਾ, ਡੰਡਿਆਂ ਨੂੰ ਵੀ ਤਰਸਣਾ।
ਮੈਂ ਕੰਟੀਨ ਚ ਲੈ ਕੇ ਕੁਛ ਖਾ ਲੈਣਾ, ਤਾਂ ਫਿਰ ਮੈਂ ਕੁਛ ਖਾਣਾ ਹੀ ਨਹੀਂ। ਯੋ ਚਲੋ ਠੀਕ ਆ, ਬਣਾਓ ਭੜਥਾ।
ਬਣਾਉਣ ਲੱਗੀ।
ਹੂੰ।
ਲਓ ਜੀ, ਹਾਂਜੀ, ਲਾਂਦੇ ਫਿਰ ਤੜਕਾ।
ਹਾਂਜੀ, ਲਾ ਲਈਏ ਤੜਕਾ ਹੋਰ, ਅੱਜ ਭੜਥਾ ਬਣਾਈਏ ਭਰਾਵਾ।
ਅੱਜ ਬਣੇਗਾ ਤੜਕਾ।
ਫਿਰ ਫੇਰ ਕਰ ਲੈਣਾ।
ਭੁੰਨ ਕੇ ਇਹਨਾਂ ਨੂੰ ਹਨਾ, ਬੈਂਗਣਾਂ ਨੂੰ ਕਰ ਲਿਆ ਸਹੀ।
ਹਾਂ, ਇੱਧਰ ਪਿਆਜ਼ ਭੁੰਨ ਹੁੰਦੇ ਪਏ ਆ।
ਲਾ ਲਈਏ ਤੜਕਾ।
ਪਿਆਜ਼ ਕਿੰਨੇ ਸੋਹਣੇ ਲੱਗਦੇ ਹਨਾ।
ਪਿਆਜ਼ ਇਹਦੇ 'ਚ ਜ਼ਿਆਦਾ ਹੀ ਪੈਂਦੇ ਆ। ਟਮਾਟਰ ਟਮੂਟਰ ਵੀ ਕਰ ਲਿਆ ਆ ਗ੍ਰਾਈਂਡ,
ਹਾਂ।
ਬਰਾਊਨ ਹੋ ਜਾਣ ਹਨਾ।
ਹੋਰ ਕੀ, ਹਾਂ।
ਹੋਰ
ਇਹ ਲੈਣੀ ਆ।
ਤੇ ਕੀ ਲੱਗਾ?
ਕੁਛ ਲੱਗ ਆਟਾ ਲੱਗਾ ਆ।
ਹਾਂ ਹਾਂ, ਪੱਲੂ ਰੋਟੀ ਪਕਾ ਕੇ ਦਿੱਤੀ ਸੀ ਨਾ, ਕਿਤੇ ਹੱਥ ਲੱਗ ਗਿਆ, ਆਟੇ ਵਾਲਾ ਇਦਾਂ ਕੀਤਾ ਨਾ ਜਦੋਂ ਸਵਾਲ।
ਹਾਂ, ਆਟਾ ਲੱਗਾ। ਹਾਂ, ਏਦਾਂ ਕੀਤਾ ਆਟਾ ਲੱਗਾ ਆ।
ਚਲੋ ਲਾ ਲਈਏ ਫਿਰ ਪਹਿਲਾਂ ਤੜਕਾ, ਫਿਰ ਤੜਕਾ ਲਾ ਕੇ ਦਿਖਾਲਦੇ ਆ ਹਨਾ।
ਹੋਰ ਫੇਰ ਦਿਖਾਉਂਦੇ ਆ, ਹਾਂ, ਫੇਰ ਭੜਥਾ ਬਣਾਉਂਦੇ ਆ, ਫੇਰ ਦਿਖਾਉਂਦੇ ਆ।
ਚਲੋ
ਪਰ ਮੈਂ ਬਣ ਗਿਆ ਫਿਰ।
ਹੋਰ ਕੀ, ਲਓ ਭੜਥਾ।
ਦਿਖਾਓ। ਓ ਵਾਓ ਯਾਰ, ਤੇ ਚਾਵਲ ਨਾਲ ਸਵਾਦ ਲੱਗੂਗਾ।
ਚਾਵਲ ਕਿਹੜਾ ਹੈਗੇ ਆ?
ਆਹੋ, ਚਾਵਲ ਤਾਂ ਹੈ ਹੀ ਨਹੀਂਗੇ।
ਚਾਵਲ ਆਈ ਨਹੀਂ
ਵਾਓ, ਹੁਣ ਕਿਸੇ ਦਿਨ ਬੈਂਗਣ ਬਣਾਈਓ ਯਾਰ, ਤਰੀ ਤਰੀ ਜਿਹੇ ਵਾਲੇ ਬਣਾਈਓ, ਦੂਜੇ ਵਾਲੇ ਕੱਟ ਕੇ।
ਬਣਾਉਣੇ ਆ। ਹਾਂ,
ਉਹਨਾਂ ਨਾਲ ਚਾਵਲ ਖਾਣ ਦਾ ਬੜਾ ਮਜ਼ਾ ਆਉਂਦਾ ਉਹਨਾਂ ਦੇ ਨਾਲ, ਹਨਾ?
ਚਾਵਲ ਨਾ। ਹੂੰ,
ਆਹੋ, ਮੈਂ ਤਾਂ ਭਾਵੇਂ ਇਹਨਾਂ ਨਾਲ ਵੀ ਚਾਵਲ ਖਾ ਲਾਂ, ਪਰ ਚਾਵਲ ਹੈ ਹੀ ਨਹੀਂਗੇ।
ਇੱਥੇ ਪਿਆਜ਼ ਬਹੁਤ ਪਾਇਆ ਵਾ।
ਮੈਂ ਤਾਂ ਮੈਂ ਤਾਂ ਕਿਸੇ ਵੀ ਸਬਜ਼ੀ ਨਾਲ ਚਾਵਲ ਖਾ ਲੈਂਦੀ ਆ। ਕੋਈ ਹੈ ਹੈ ਕੋਈ ਮੇਰਾ?
ਤੇਰਾ ਕੋਈ ਹਾਲ ਨਹੀਂ ਹੈਗਾ ਭਰਾਵਾ।
ਮੈਂ ਸੱਚੀ ਸਾ ਹਰ ਸਬਜ਼ੀ ਨਾਲ ਚਾਵਲ ਖਾ ਸਕਦੀ। ਮੈਂ ਰੋਟੀ ਭਾਵੇਂ ਨਾ ਖਾਵਾਂ, ਚਾਵਲ ਖਾ ਲਵਾਂ।
ਯਾਰ ਅੱਜ ਆਪਣੀ ਹੈ ਨਾ ਬੈਟਰੀ ਪਤਾ ਨਹੀਂ ਕਿਉਂ ਡਾਊਨ ਹੋ ਗਈ।
ਆਹੋ ਭਰਾਵਾ, ਬੱਤੀ ਬੰਦ ਹੋ ਗਈ।
ਸਵੇਰੇ ਥੋੜੀ ਦੇਰ ਬੱਤੀ ਗਈ ਆ ਨਾ, ਲਾਈਟ ਬੰਦ ਹੋ ਗਈ, ਬੈਟਰੀ ਡਾਊਨ ਹੋ ਗਈ।
ਉੱਥੇ ਮੈਂ ਟਿਊਸ਼ਨ ਤੇ ਵੀ ਸੀ ਨਾ, ਉੱਥੇ ਵੀ ਜਗਮਗ ਜਗਮਗ ਕਰਨ ਡਈ ਸੀ ਬੱਤੀ।
ਆਹ ਨਾ ਨਵੀਂ ਬੈਟਰੀ ਲਈ ਆ ਇਸ ਵਾਰ। ਆਹ ਹਲੇ ਆਪਾਂ ਲਵਾਈ ਆ ਇਹ ਬੈਟਰੀ ਅਗਸਤ ਸਤੰਬਰ ਅਕਤੂਬਰ ਚ ਲਵਾਈ ਆ, ਤਿੰਨ ਚਾਰ ਪੰਜ ਮਹੀਨੇ ਹੋਏ ਆ ਹਲੇ।
ਆਹੋ। ਹੂੰ।
ਪਤਾ ਨਹੀਂ ਕੀ ਹੋਇਆ, ਹੁਣ ਦੇਖਦੇ ਆ।
ਇੱਧਰ ਇੱਧਰ ਚੈੱਕ ਕਰੋ।
ਚਾਰਜ ਨਹੀਂ ਸੀ ਹੁੰਦੀ ਹੈਗੀ, ਉਹਨੇ ਤਾਂ ਗਰੰਟੀ ਆ ਇਹਦੀ।
ਆਹੋ, ਪੱਕਾ।
ਦੇਖਦੇ ਆ। ਹਾਂਜੀ।
ਮੈਂ ਆਇਆ ਯਾਰ, ਮੀਟਿੰਗ ਆ ਮਾੜੀ ਜਿਹੀ ਤੇ ਅੱਧੇ ਅੱਧੇ ਕੁ ਪੌਣੇ ਘੰਟੇ ਆਇਆ ਮੈਂ, ਤੁਰ ਕੇ ਚੱਲਾਂ ਮੈਂ।
ਅੱਛਾ, ਬੋਲਦੇ ਜਲਦੀ ਆ ਜਾਈਏ। ਪਲਕ ਕਹਿੰਦੀ ਆ ਮੈਂ ਪੋਹਾ ਨਹੀਂ, ਉਹ ਸੌਰੀ, ਮੈਂ ਕਹਿੰਦੀ ਭੜਥਾ ਨਹੀਂ ਖਾਣਾ ਹੈਗਾ। ਭੜਥਾ ਮੈਂ ਇੱਧਰ ਬਣਾਇਆ, ਕਹਿੰਦੀ ਮੈਂ ਨਹੀਂ ਭੜਥਾ ਖਾਣਾ ਹੈਗਾ। ਮੰਮੀ ਲੱਗੇ ਪੋਹਾ ਬਣਾਉਣ, ਕਹਿੰਦੀ ਨਾਲੇ ਮੈਂ ਸਵੇਰੇ ਸਕੂਲੇ ਟਿਫਨ ਲੈ ਜਾਊਂਗੀ। ਇਸ ਕੁੜੀ ਨੇ ਸਾਨੂੰ ਇੰਨਾ ਦੁਖੀ ਕੀਤਾ ਪਿਆ ਨਾ, ਪੁੱਛੋ ਹੀ ਕੁਛ ਨਾ। ਲਓ ਜੀ, ਇੱਧਰ ਪੋਹਾ ਲੱਗਿਆ ਮੰਮੀ ਬਣਾਉਣ। ਦੇਖਦੀ ਆ ਜਾ ਕੇ ਕੀ ਕਰਦੀ ਆ ਬੇਬੇ, ਕਿੱਧਰ ਆ? ਹਾਲ ਦੇਖੋ ਕਮਰੇ ਦਾ ਕੀ ਬਣਾਇਆ ਹੈ। ਪੱਲੂ ਸਭ ਤੋਂ ਪਹਿਲਾਂ ਹੱਥ ਚਾਦਰ ਸਹੀ ਕਰ, ਚੱਲ ਸਰਾਣਾ ਸਹੀ ਕਰਕੇ ਰੱਖ ਤੇ ਟੇਬਲ ਚੱਕ, ਟੇਬਲ ਚੱਕ ਇੱਥੋਂ ਰੱਖ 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 ਚੱਲ।
ਸਹੀ ਤੇ ਅੱਜ ਇੱਧਰ ਇੱਧਰ ਅਰੇ ਚਾਕ ਰਹੀ ਹੂੰ, ਮੈਂ ਚਾਕ ਰਹੀ ਹੂੰ, ਚਾਕ ਰਹੀ ਹੂੰ, ਚਾਕ ਰਹੀ ਹੂੰ।
ਲਓ ਜੀ, ਦੇਖ ਲਓ ਜੀ ਇਹਦੇ ਕੰਮ, ਇਹ ਬਹੁਤ ਭੈੜੀ ਆ ਕੁੜੀ। ਚੰਗੀ ਤਰ੍ਹਾਂ ਢੰਗ ਨਾਲ ਪਲਕ, ਢੰਗ ਨਾਲ ਪੁੱਤ, ਰਿਮੋਟ ਚੱਕ ਕੇ ਉੱਥੇ ਰੱਖ ਤੇ ਢੰਗ ਨਾਲ ਸਰਾਣੇ ਰੱਖ।
ਭਰਾਵਾ, ਮੈਂ ਤਾਂ ਕੰਮ ਕਰਾਇਆ।
ਮੈਂ ਤਾਂ ਗਰਮ ਚਾਦਰ ਚੱਕ ਦਿੱਤੀ, ਗਰਮੀ ਬੜੀ ਲੱਗਦੀ ਸੀਗੀ ਰਾਤੀ।
ਸਾਡੀ ਵੀ ਚੱਕੋ ਉਧਰੋਂ।
ਗਰਮ ਚਾਦਰ ਚੱਕ ਦਿੱਤੀ ਆ ਮੈਂ ਤੇ ਮੈਂ ਆਹ ਚਾਦਰ ਵਿਛਾਤੀ।
ਹੈ, ਉਧਰੋਂ ਵੀ ਚੱਕੋ।
ਆਪਾਂ ਕਹਿੰਦੇ ਆਹ ਚਾਦਰ ਵਿਛਾਓ, ਕਹਿੰਦੇ ਉਹ ਤਾਂ ਗਰਮੀ ਬੜੀ ਲੱਗਦੀ।
ਹਾਂ, ਮੇਰੀ ਸੁਣਦੇ ਨਹੀਂ ਪਏ।
ਹਾਂ, ਉਧਰੋਂ ਵੀ ਚੱਕ ਦੋ, ਉਧਰ ਠੰਡੀ ਵਿਛਾ ਦੋ ਚਾਦਰ।
ਉਧਰੋਂ ਵੀ ਚੱਕੋ ਮੈਂ ਕਿਹਾ ਫਿਰ। ਹੋਰ ਵਿਛਾਓ, ਸਾਨੂੰ ਵੀ ਗਰਮੀ ਲੱਗਦੀ ਆ।
ਮੈਂ ਤਾਂ ਕਾਟਨ ਦੀ ਵਿਛਾਤੀ ਚਾਦਰ, ਗਰਮ ਚੱਕ ਲਈ, ਸਵੇਰੇ ਧੋ ਦੂੰਗੀ ਚਾਦਰ।
ਸਾਨੂੰ ਵੀ ਲੱਗਦੀ ਗਰਮੀ, ਸਾਨੂੰ ਵੀ ਗਰਮੀ ਲੱਗਦੀ ਉਧਰ।
ਹੈ ਤੁਸੀਂ ਵੀ ਚੱਕ ਦੋ, ਮੈਨੂੰ ਵੀ।
ਆਹੋ।
ਚਲੋ ਲਓ ਜੀ, ਮੀਂਹ ਹਲੇ ਵੀ ਪੈਣ ਡਿਆ ਆ। ਇੱਧਰ ਬਣਾ ਲਏ ਦਾਦੀ ਪੋਹਾ, ਤੇ ਫਿਰ ਰੋਟੀ ਪਾਣੀ ਖਾ ਕੇ ਫਿਰ ਕਰਦੇ ਆ ਜੀ ਬਲੌਗ the and.
ਇਹ ਮੀਟਿੰਗ ਤੇ ਅੱਜ ਤੇ ਮੈਂ ਹੋ ਗਿਆ ਥੋੜਾ ਲੇਟ, ਨੌਂ ਹੀ ਵੱਜ ਗਏ। ਹਾਂਜੀ, ਕੀ ਬਣਾਇਆ ਜੀ?
ਦੇਖੋ।
ਉਹ ਕਹਿੰਦੇ ਆਪਾਂ ਬੈਂਗਣ ਦੇ ਭੜਥਾ ਨਹੀਂ ਬਣਾਉਣਾ ਸੀਗਾ?
ਪੱਲੂ ਨਹੀਂ ਨਾ ਖਾਂਦੀ ਹੈਗੀ, ਪੱਲੂ ਨੇ ਸਕੂਲੇ ਲੈ ਕੇ ਜਾਣੀ ਆ ਸਵੇਰੇ ਟਿਫਨ ਲੈ ਕੇ ਜਾਣਾ, ਉਹਦੇ ਨਾਲ ਉਹਦੇ ਲਈ ਬਣਾਇਆ ਆ ਪੋਹਾ, ਹੁਣ ਵੀ ਖਾਦਾ ਉਹਨੇ।
ਓਕੇ ਓਕੇ ਓਕੇ। ਹੂੰ ਆ ਭੜਥਾ ਓਏ
ਇਹ ਇਹ ਭੜਥਾ ਆ ਤੇ ਉਹ ਸੁੰਡ ਦੀ ਸਬਜ਼ੀ, ਮੰਮੀ ਭੜਥਾ ਨਹੀਂ ਖਾਂਦੇ ਹੈਗੇ।
ਮੰਮੀ ਭੜਥਾ ਨਹੀਂ ਖਾਂਦੇ ਆ?
ਨਹੀਂ ਖਾਂਦੇ ਹੈਗੇ।
ਤੇ ਕੋਈ ਪਲਕ ਨੇ ਤੇ ਮੰਮੀ ਨੇ ਭੜਥਾ ਨਹੀਂ ਖਾਣਾ।
ਪਲਕ ਲਈ ਪੋਹਾ, ਮੰਮੀ ਨੇ ਸੁੰਡ ਦੀ ਤਰੀ ਪਈ ਥੋੜੀ ਜਿਹੀ ਕੱਲ ਦੀ।
ਆਹ ਚਲੋ ਬਾਕੀ ਮਿਲਦੇ ਰੋਟੀ ਖਾਣ ਲੱਗੇ ਫੇਰ।
ਕੀ?
ਓਕੇ ਓਕੇ ਇੱਧਰ ਲੱਗੇ ਆ ਜੀ ਗਰਮਾ ਗਰਮ ਭੜਥੇ ਦੇ ਨਾਲ ਪਰੌਂਠੀਆਂ, ਨਾਲ ਇਹਨਾਂ ਨੇ ਲਿਆ ਦਹੀਂ।
ਹਾਂ, ਤੁਸੀਂ ਤਾਂ ਖਾਂਦੇ ਨਹੀਂ ਆ।
ਆ ਮੰਮੀ ਦੀ ਸੁੰਡ ਦੀ।
ਮੰਮੀ ਨੂੰ ਦਿੱਤੀ ਸੁੰਡ, ਮੰਮੀ ਨੂੰ ਜ਼ਿਆਦਾ ਆ। ਨਹੀਂ ਮੈਨੂੰ
ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਹੁਣ ਫਿਰ ਦੇਖਦੇ ਆ ਜੀ।
ਹਾਏ, ਬੜੇ ਚਿਰ ਬਾਅਦ ਅੱਜ ਭੜਥਾ ਖਾਣ ਲੱਗੇ ਆ,
ਭੜਥਾ ਤਾਂ ਬਹੁਤ ਚਿਰ ਬਾਅਦ ਹੀ ਬਣਾਇਆ ਅੱਜ। ਇੱਧਰ ਵੀ ਲਓ ਜੀ।
ਬੜੇ ਮਹੀਨਿਆਂ ਬਾਅਦ ਬਣਾਇਆ ਆ।
ਪਲਕ ਤੂੰ ਭੜਥਾ ਖਾਣਾ ਨਹੀਂ ਨਾ?
ਆਂਦੀ ਨਹੀਂ।
ਹਾਂ ਚਲੋ, ਉਹ ਬਲੌਕ ਕਰ ਸੈਂਡ ਮੈਨੂੰ। ਚਲੋ ਆਪਾਂ ਇੱਧਰ ਲਾਉਂਦੇ ਆ, ਨਾਲ ਟੀਵੀ ਦੇਖਦੇ ਆ ਤੇ ਨਾਲ ਖਾਂਦੇ ਆ ਨਾਸ਼ਤਾ ਰਾਤ ਦਾ, ਤੇ ਫਿਰ ਵਿਹਲੇ ਹੋ ਕੇ ਕਰਦੇ ਬਲੌਗ the and. ਰਾਤੀ ਸਾਨੂੰ ਅੱਗੇ ਬਲੌਗ ਦਾ ਕੱਲ ਐਂਡ ਕਰਨ ਦਾ ਯਾਦ ਭੁੱਲ ਗਿਆ, ਉਦਾਂ ਹੀ ਅਪਲੋਡ ਕਰ ਦਿੱਤਾ। ਚਲੋ ਠੀਕ ਹੈ ਜੀ। ਲਓ ਜੀ, ਆਪਾਂ ਹੁਣ ਲੱਗੇ ਆ ਜੀ ਕੌਫੀ ਪੀਣ। ਉਧਰ ਕੁੜੀਆਂ ਨੂੰ ਤੇ ਮਾਤਾ ਨੂੰ ਦੇ ਆਏ ਆ ਬਣਾ ਕੇ। ਇੱਧਰ ਦੇਖ ਰਹੇ ਸੀਗੇ ਮੂਵੀ ਬ੍ਰਿਜ ਮੋਹਨ ਅਮਰ ਰਹੇ।
ਤੇ ਹਰਮਨ
ਹਰਮਨ ਦਾ ਆ ਗਿਆ ਫੋਨ ਉਧਰੋਂ।
ਹਮ।
ਤੇ ਚਲੋ ਇੱਥੇ ਆਪਾਂ ਕਰਦੇ ਬਲੌਗ ਦਾ ਕਿ ਕੱਲ ਐਂਡ ਕੀਤਾ ਨਹੀਂ, ਚੇਤਾ ਭੁੱਲ ਗਿਆ ਐਂਡ, ਇਦਾਂ ਹੀ ਸੋ ਗਏ।
ਚਲੋ ਜੀ, ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ। ਤੇ ਚਲੋ ਮਿਲਦੇ ਆ ਕੱਲ ਇੱਕ ਨਵੇਂ।
ਨਵੇਂ ਬਲੌਗ 'ਚ।